ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ।
ਆ ਕੁਛ ਨਹੀਂ ਆਣਾ ਤੈਨੂੰ।
ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰਿਓ। ਪਿੰਡ ਦੀ ਗੱਲ ਕਰ ਲਈਏ ਤਾਂ ਸੱਜਣੋ ਮੋਰਾਂ ਵਾਲੀ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਫਰੀਦਕੋਟ ਆ ਗਿਆ, ਤੇ ਕਾਕੇ ਕੋਲੇ ਆ ਇਸ ਵੇਲੇ।
ਆ ਤੋਰਦਾ ਮੈਂ।
ਤੇ ਸੱਜਣੋ ਨੀਲੀ ਰਾਵੀ ਦੀਆਂ ਨਾ ਸਾਰੀਆਂ ਨਿਸ਼ਾਨੀਆਂ ਹੀ ਕਵਰ ਕਰਦੀ ਆ ਕਰਮਾਂ ਵਾਲੀ, ਤੇ ਲੇਵੇ ਭਾਂਡੇ ਦੀਆਂ ਵੀ ਨਾ ਯਾਰ ਕਿਆ ਬਾਤਾਂ, ਤੇ ਪਿੱਠ ਪੁੜਾ ਬਹੁਤ ਚੰਗਾ ਕੱਟੀ ਦਾ, ਅੱਖ ਦੇਖਿਓ ਗੁਲਾਬੀ ਆ। ਤੇ ਬਾਕੀ ਗੱਲਬਾਤ ਮਾਲਕ ਨਾਲ ਕਰਾਂਗੇ, ਕਰਕੇ ਤਸੱਲੀ ਕਰਿਓ ਖਰੀਦਦਾਰੀ, ਧੰਨਵਾਦ ਹੋਊਗਾ। ਤੇ ਵੇਖੋ ਕੱਟੀ ਨੂੰ ਸਫਾਈਆਂ ਸਮੂਈਆਂ ਕਰਮ ਵਾਲੀ ਨਾ, ਮੇਰਾ ਮਾਣਾ ਦਾ ਵੀ ਚੰਗੇ ਟੀਕੇ ਟੂਕੇ ਤੇ ਚੰਗੇ ਮਾਲੀ ਦਾ ਬੱਚਾ ਕੋਈ, ਜਿਹਨੇ ਇੰਨੀ ਸਟਾਰਟਿੰਗ ਵਧੀਆ ਕੀਤੀ, ਵਿਰਲਾਂ ਵਰਲਾਂ ਬਹੁਤ ਚੰਗੀਆਂ।
ਆ ਬਹਿ ਗਏ ਉਹ।
ਕਾਕੇ ਸਤਿ ਸ੍ਰੀ ਅਕਾਲ,
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਕਿਵੇਂ ਆ?
ਵਧੀਆ।
ਬੜਾ ਖੁਸ਼ ਅੱਜ, ਕੀ ਗੱਲ ਨੀਲੀ ਰਾਵੀ ਦੀ ਲਿਆ ਲੱਭ ਕੇ ਤਾਂ?
ਨਹੀਂ ਨਹੀਂ, ਉਹਦਾ ਘਰੇ ਕੋਈ।
ਅੱਛਾ ਘਰੇ ਕੋਈ ਕਹਿੰਦਾ,
ਇਹਨੂੰ ਵੇਖ ਕੇ ਹੱਥ ਲਾਈਦਾ।
ਇਹਨੂੰ ਵੇਖ ਕੇ ਹੱਸ ਲੈਣਾ। ਤੇ ਹੋਰ ਸੁਣਾ, ਪਿੰਡ ਮੇਰੇ ਭਰਾ ਦਾ ਕਿਹੜਾ?
ਵਧੀਆ। ਪਿੰਡ ਮੋਰਾਂ, ਜ਼ਿਲ੍ਹਾ ਫਰੀਦਕੋਟ।
Mobile number
9855327656।
985 27656।
53 27656।
ਤੇ ਇਹ ਝੋਟੀ ਪਲੂਣੀ ਆ,
ਹਾਂ, ਚੌਗੀ ਹੈ ਮੂੰਹ।
ਮੂੰਹ ਚਾਰ ਦੰਦ ਆ, ਤੇ ਨੀਲੀ ਰਾਵੀ ਦੀ ਹੈਗੀ ਪਿਓਰ।
ਹਾਂ ਹਾਂ।
ਦਿਨ ਕਿੰਨੇ ਲੈਂਦੀ ਕਾਕੇ?
ਨਹੀਂ, ਤਾਂ ਗੂੰਦੀ ਹੈ ਖਿੱਚ ਰਹੇ ਤਾਂ ਕਰ ਹੈ।
ਹਫਤਾ ਲੈ ਜੂ ਅਜੇ, ਹਨਾ?
ਹਾਂ, ਇੰਨਾ ਨਹੀਂ ਵਧੀਆ ਬਣਾਉ ਲੇਵਾ ਫੁੱਲ।
ਤੇ ਕਿਹੜੇ ਮਾਲੀ ਮੂਲੀ ਦੀ ਪੁੱਛਿਆ ਤੇ ਮਾਲਕਾਂ ਤੋਂ ਕਿ
ਨਹੀਂ ਯਾਰ, ਮਾਲੀ ਉਹਨਾਂ ਦੇ ਘਰੇ ਹੀ ਹੈ।
ਘਰੇ ਹੀ ਮਾਲੀ ਆ ਨੀਲੀ ਰਾਵੀ ਦਾ?
ਹਾਂ, ਜਿਹੜੀ ਗੱਲ।
ਤੇ ਮੂੰਹੋਂ ਚੌਗੀ ਆ, ਤੇ ਦਿਨ ਇੰਨੇ ਲੈ ਜੂ, ਭਾਰ ਪੂਰਾ ਲੋਕ ਕੇ ਆ।
ਚੌਗੀ ਮੂੰਹ। ਨਾ ਨਾ, ਓਕੇ ਥਣਾ ਦੇ ਭਾਰ ਨਹੀਂ।
ਤੇ ਖੋਲ ਖਾਂ ਬਾਹਰ ਨੂੰ ਮਾੜੀ ਜੀ ਤੋਰ ਤਾਂ ਕਰਾ ਚੈੱਕ, ਬਾਹਰ ਲਾ ਲਾ ਬੇਸ਼ੱਕ ਦੀ।
ਨਹੀਂ ਨਹੀਂ, ਤੇਰੇ ਤੋਂ ਮਨਾ ਕਰ ਦੀ।
ਹਾਂ ਲਓ ਵੀ ਸੱਜਣੋ, ਥੋੜੀ ਜਿਹੀ ਨਾ ਅਚਾਨਕ ਹੀ ਆ ਕੇ ਜਦੋਂ ਵੀਡੀਓ ਨੂੰ ਲੱਗ ਗਏ, ਤੇ ਕਿਉਂਕਿ ਲੇਟ ਸੀਗੇ ਜ਼ਿਆਦੇ, ਤੇ ਕੇਰਾ ਡਰ ਜੇ ਗਈ ਸੀ ਕੱਟੀ। ਥਣ ਥੁਣ ਬਹੁਤ ਚੰਗਾ ਲੱਗਾ, ਲੇਵੇ ਦੀ ਬਰੀਕੀ ਬਹੁਤ ਚੰਗੀ ਲੱਗੀ ਆ, ਪਿੱਠ ਪੁੜਾ ਬਹੁਤ ਸੋਹਣਾ ਕੱਟੀ ਨੂੰ ਲੱਗਾ ਸੱਜਣੋ, ਤੇ ਪਲੂਣ ਸੁੰਦੀ ਆ। ਚੱਲ ਪੁੱਤ ਚੱਲ, ਹੋ ਜਾਗਾ, ਡਰਦੀ ਆ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ। ਵੇਖਿਓ ਵੇਖੋ ਕਿਆ ਬਾਤ ਆ ਸੱਜਣੋ, ਥੋੜਾ ਨਾ ਡਰ ਗਈ ਸੀ ਕੱਟੀ, ਮੋਟਰਸਾਈਕਲ ਆ ਗਿਆ ਬਾਹਲਾ ਤੇਜ਼, ਤੇ ਮੈਂ ਨੇੜ ਤੋਂ ਤੁਹਾਡੀ ਤਸੱਲੀ ਕਰਾਉਣਾ, ਇਹਨੂੰ ਖੜ ਲੈਣ ਦਿਓ ਯਾਰ। ਵਿਰਲ ਵਰਲ ਕੱਟੀ ਨੂੰ ਨਾ ਬਹੁਤ ਹੀ ਜਾਨਦਾਰ ਲੱਗੀ ਹੋਈ ਆ, ਵੇਖੋ।
ਇਹ ਪੂਰੀ ਸਫਾਈਆਂ ਸਫਾਈਆਂ ਕੱਟੀ ਨੂੰ ਤਾਂ
ਹਾਂ ਵੇਖੋ ਸੱਜਣੋ, ਇਹੋ ਜਿਹਾ ਲੇਵਾ ਭਾਂਡਾ ਯਾਰ ਪਹਿਲਣ ਕੱਟੀ ਨੂੰ ਬਹੁਤ ਘੱਟ ਮਿਲਦਾ। ਕਰਮ ਵਾਲੀ ਨੇ ਨਾ ਆਈਡੀਆ ਤੇਰਾ ਕਿੰਨਾ ਦੁੱਧ ਪਾਜੂ ਪਹਿਲਣ ਕੱਟੀ?
ਮੈਂ ਜੀ 14-15 ਕਿਲੋ ਦੁੱਧ ਪਾਉਂਗੀ, ਖੁੱਲਾ ਖੁੱਲਾ ਪਾਉਂਗੀ।
14-15 ਪਾਜੂ ਹਨਾ, ਜਿਹੜੇ ਹਿਸਾਬ ਨਾਲ ਤਿਆਰੀ ਆ ਕਰਮ ਵਾਲੀ ਦੀ।
ਵੱਡੀ ਮੈਂਹ ਬਹੁਤ ਆ, ਵੇਲਾ ਕਿੰਨੀ 2-2.5 ਫੁੱਟ ਚੌੜੀ ਮੈਂਹ, ਉਹ ਡਰੀ ਜਾਂਦੀ ਆ।
ਹਾਂ, ਕੱਦ ਕੁੱਦ ਵੀ ਚੰਗਾ। ਹਾਂ, ਅੱਧੀ ਤਾਂ ਉਹੀ ਇਕੱਠੀ ਹੋਈ ਖੜੀ ਹੈ।
ਹਾਂ ਹਾਂ,
ਵਾਕਿਆ ਯਾਰ ਬਰੀਕੀ ਬਹੁਤ ਲੱਗੀ ਆ ਕਾਕੇ, ਹੋਰ ਗੱਲਾਂ ਦੀਆਂ ਗੱਲਾਂ। ਸੱਜਣੋ, ਜਦੋਂ ਆ ਕੇ ਵੇਖੋਗੇ ਨਾ ਤੁਹਾਡੇ ਪਸੰਦ ਆਊਗੀ, ਕਿਉਂਕਿ ਰੰਗ ਰੂਪ ਬਹੁਤ ਸੋਹਣਾ ਝੋਟੀ ਦਾ ਤੇ ਵਿਰਲ ਵੁਰਲ ਤਾਂ ਤੁਹਾਨੂੰ ਮੈਂ ਵਾਰ-ਵਾਰ ਦੱਸੀ ਆ।
ਕੋਈ ਇਹਨੂੰ
ਇੱਕ ਹੀ ਝੋਟੀ ਅੱਜ ਬਾਈ ਕੋਲੇ ਫੋਰ ਸੇਲ ਵਿਕਾਊ ਆ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ।
ਮੁੱਲ ਵੀ ਕਿੱਥੇ?
ਤੇ ਕਾਕੇ ਵੀਡੀਓ ਤਾਂ ਸਾਰੀ ਕਰ ਲਈ ਆਪਾਂ ਤੇ ਰੇਟ ਇਹਦਾ ਝੋਟੀ ਦਾ ਦੱਸਿਆ ਹੀ ਨਹੀਂ ਸੀ, ਰੇਟ ਕੀ ਰਹੂਗਾ?
ਰੇਟ 1.25 ਲੱਖ 1.25 ਲੱਖ ਮੰਗਦੇ।
1,25,000 ਰੁਪਈਆ, ਉਹਦੇ ਚੋਂ ਪਿਆਰ ਮੁਹੱਬਤ ਕਰਾਂਗੇ ਨਾ ਇਹ ਭੈਣ ਭਰਾ ਦਾ।
ਕਰਾਂ ਕਰਾਂ ਕੋਈ। ਹਾਂ ਹਾਂ।
ਲਓ ਵੀ ਸੱਜਣੋ, 1,25,000 ਰੁਪਈਆ ਰੇਟ ਆ ਤੇ ਟੌਪ ਦੀ ਝੋਟੀ ਆ, ਕਰਕੇ ਤਸੱਲੀ ਕਰਿਓ ਖਰੀਦਦਾਰੀ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ।